ਰੋਜ਼ਗਾਰ ਵੀ ਦੇਵਾਂਗੇ। 55,000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜ੍ਹਾ, 55,000 ਸਰਕਾਰੀ ਨੌਕਰੀਆਂ ਦੇ ਕੇ ਜਨਾਬ, 1 ਰੁਪਈਆ ਨਹੀਂ ਲਿਆ, 1 ਰੁਪਈਆ ਨਹੀਂ ਕਿਸੇ ਤੋਂ ਲਿਆ। 1 ਰੁਪਈਆ ਕੋਈ ਕਹਿ ਦੇ ਵੀ ਮੈਥੋਂ 1 ਰੁਪਈਆ ਮੰਗ ਲਿਆ, ਜਾਂ ਕੋਈ ਕਹਿ ਦੇ ਵੀ ਸਿਫਾਰਸ਼ ਲਾਉਣੀ ਪੈ ਗਈ। ਇੱਕ ਮੈਂ ਤੁਹਾਨੂੰ ਗੱਲ ਦੱਸਦਾ, ਇੱਕ ਸਾਡਾ ਐਮਐਲਏ ਸੀਗਾ, ਅਸੀਂ 442 ਨੌਕਰੀਆਂ ਦੇਣੀਆਂ ਸੀ ਕਿਸੇ ਡਿਪਾਰਟਮੈਂਟ 'ਚ। ਸਾਡੇ ਐਮਐਲਏ ਨੇ ਮੈਨੂੰ ਫੋਨ ਕੀਤਾ, ਕਹਿੰਦਾ ਜੀ ਆਪਣਾ ਇੱਕ ਵਲੰਟੀਅਰ ਹੈ। ਮੈਂ ਕਿਹਾ ਅੱਛਾ ਜੀ। ਜਮਾਂ ਹੀ ਆਪਣਾ ਹੀ ਬੰਦਾ ਹੈ। ਮੈਂ ਕਿਹਾ ਅੱਛਾ ਜੀ। ਕਹਿੰਦਾ 5 ਨੰਬਰਾਂ ਤੇ ਰਹਿ ਗਿਆ। ਮੈਂ ਕਿਹਾ ਅੱਛਾ, ਕਿਵੇਂ ਕਰਨਾ ਹੈ? ਕਹਿੰਦਾ ਜੀ ਫਿਰ ਕਰੋ ਕੁਛ ਤਾਂ ਕਰੋ, ਆਪਣੇ ਜਮਾਂ ਹੀ ਆਪਣਾ ਤਾਂ। ਮੈਂ ਕਿਹਾ ਵੀ 5 ਨੰਬਰਾਂ ਤੇ ਰਹਿ ਗਿਆ, ਵੀ 443 ਤਾਂ ਆਪਾਂ ਪੋਸਟਾਂ ਕ੍ਰੀਏਟ ਨਹੀਂ ਕਰ ਸਕਦੇ, 442 ਨੇ। ਕਹਿੰਦਾ ਜੀ ਫਿਰ ਕਰੋ ਕੁਛ, ਤਾਂ ਬੰਦਾ ਹੀ ਬਹੁਤ ਆਪਣਾ ਹੈ। ਮੈਂ ਕਿਹਾ ਵੀ ਕੀ ਕਰੀਏ, ਦੱਸ ਤਾਂ ਦੇ। ਕਹਿੰਦਾ ਵੀ ਇੱਕ ਨੂੰ ਕੱਢ ਦਿਓ ਵਿੱਚੋਂ, ਇੱਕ ਅੱਧੇ ਨੂੰ ਵਿੱਚੋਂ ਕੱਢ ਦਿਓ, 42 ਚ ਹੀ ਲੈ ਲਓ। ਮੈਂ ਕਿਹਾ ਮੈਂ ਠੀਕ ਹੈ, ਤੂੰ ਕਹਿਣਾ ਮੈਂ ਕੱਢ ਦਿੰਨਾ ਇੱਕ ਨੂੰ, ਪਰ ਮੈਨੂੰ ਇਹ ਦੱਸ ਦੇ ਪਹਿਲਾਂ ਵੀ ਜਿਹੜੇ ਨੂੰ ਕੱਢੂੰਗਾ, ਆਹ ਤਾਂ ਜਿਹੜਾ ਜਿਹਨੂੰ ਪਾਵਾਂਗੇ ਉਹ ਤਾਂ ਜਮੀ ਆਪਣਾ ਹੈ, ਜਿਹੜੇ ਨੂੰ ਕੱਢਾਂਗੇ ਉਹ ਕਿਹਦਾ ਫਿਰ? ਉਹ ਵੀ ਆਪਣੇ ਹੈ ਯਾਰ, ਉਹ ਵੀ ਆਪਣੇ ਪੰਜਾਬ ਦਾ ਹੀ ਹੈ, ਉਹ ਵੀ ਕਿਸੇ ਮਾਂ ਦਾ ਪੁੱਤ ਹੈ। ਕੀ ਪਤਾ ਹੈ ਉਹਨੂੰ ਨੌਕਰੀ ਮਿਲ ਕੇ ਉਹਨੇ ਭੈਣ ਦਾ ਵਿਆਹ ਕਰ ਦੇਣਾ ਹੋਵੇ ਜਾਂ ਉਹਦੀ ਕਬੀਲਦਾਰੀ ਲੀਹ ਤੇ ਚੜ੍ਹ ਜੇ, ਕੀ ਪਤਾ ਉਹਦੇ ਘਰ ਦੇ ਹਾਲਾਤ ਕੀ ਹੋਣਗੇ। ਮੈਂ ਕਿਹਾ ਵੀ ਆਪਣੇ ਵਾਲੇ ਨੂੰ ਕਹਿ ਦੇ, ਆਪਣੇ ਵਾਲੇ ਨੂੰ ਕਹਿ ਦੇ ਅਗਲੀ ਵਾਰ 5 ਨੰਬਰ ਵੱਧ ਲੈ ਕੇ ਆ ਜਾ, ਅਗਲੀ ਵਾਰ ਦੇ ਦਾਂਗੇ ਨੌਕਰੀ।